ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਝੋਟੀ ਪਲੂਣ ਤਾਜੀ ਸੂਣ ਵਾਲੀ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਘਰੇਲੂ ਵੀਰ ਦੇ ਪਸ਼ੂ ਆ, ਕੋਈ ਵਪਾਰ ਵਗੈਰਾ ਦਾ ਕੰਮ ਨਹੀਂ ਦੇ ਸਕਦੇ। ਪੰਜ ਚਾਰ ਨਗ ਵੀਰ ਦੇ ਘਰ ਹੋਰ ਰੱਖੇ ਹੋਏ ਆ ਤੇ ਇੱਕ ਅੱਧਾ ਨਗ ਜਦੋਂ ਤਿਆਰ ਹੋ ਜਾਂਦਾ ਵਿੱਚੋਂ ਸੇਲ ਕਰਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਬਾਈ ਨਾਮ ਆਪਣਾ ਲੱਭਾ ਏ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨਿਹਾਲ ਸਿੰਘ ਵਾਲਾ।
ਠੀਕ ਹੈ, ਪਿੰਡ ਮੀਨੀਆ, ਕੁੱਸਾ ਮੀਨੀਆ ਜਿਹਨੂੰ ਕਹਿ ਦਿੰਦੇ ਆ ਹਨਾ, ਤੇ ਆਪਣਾ ਮਾਈ ਸਤੀ ਦੀ ਜਗ੍ਹਾ ਆ ਗਈ ਨਾਲ ਹਨਾ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਠੀਕ ਹੈ, ਤੇ ਮੋਬਾਈਲ ਨੰਬਰ ਵੀਰ ਆਪਣਾ?
ਮੋਬਾਈਲ ਨੰਬਰ ਬਾਈ ਆਪਣਾ 75298 45698।
75298 45698।
45698 ਬਾਈ।
ਜਿਹੜਾ
ਹਾਂ, ਇੱਕ ਇੱਕ ਹੋਰ ਬਾਈ 98557 98142।
ਠੀਕ ਹੈ, ਜਿਹੜੇ ਆਪਾਂ ਝੋਟੀ ਦੇਖ ਰਹੇ ਹਾਂ ਆਪਣੀ ਘਰ ਦੀ ਜੰਮ ਪਲੀ ਆ?
ਬਾਈ ਘਰ ਦੀ ਝੋਟੀ ਆਪਣੀ ਪਹਿਲਾਂ ਕੱਟੀ ਵਾਲੀ ਆ ਨਿੱਕੀ ਜਿਹੀ।
ਠੀਕ, ਹੁਣ ਸੂ ਰਹੀ ਹੈ, ਪਹਿਲਾ ਸੂਆ?
ਪਹਿਲਾ ਸੂਆ ਬਾਈ।
ਠੀਕ ਹੈ, ਤੇ ਇੱਕ ਇੱਕ ਦਿਨ ਬਾਕੀ ਪਿਆ ਸੂਣ ਚ ਇਹਦੇ?
ਇਹਦੇ ਬਾਈ 25 ਤਰੀਕ ਨੂੰ ਦਿਨ ਪੂਰੇ ਆ, ਬਾਕੀ ਹੁਣ 2-4 ਦਿਨ ਪਸ਼ੂ ਉੱਤੇ ਵੀ ਲਈ ਜਾਂਦਾ ਬਾਈ।
ਠੀਕ ਹੈ, ਕਹਿੰਦਾ ਬਾ ਇੱਕ ਹਫਤਾ ਅੱਜ ਇਹਦਾ ਸੂਣ ਦੇ ਵਿੱਚ ਬਾਕੀ ਪਿਆ।
ਹਾਂਜੀ, ਬਾਕੀ ਪਿਆ।
ਠੀਕ ਹੈ, ਕਿੰਨੇ ਕ ਦੁੱਧ ਵਾਲੀ ਮੱਝ ਦੀ ਧੀ ਹੈਗੀ ਇਹ ਕੱਟੀ?
ਇਹਦੀ ਬਾਈ ਮਾਂ ਸੀਗੀ 16 ਪਲੱਸ ਸੀ ਬਾਈ।
ਠੀਕ ਹੈ, ਕਹਿੰਦਾ ਵਾ 15 ਕਿਲੋ ਵਾਲੀ ਮਾਂ ਦੀ ਕੱਟੀ ਆ ਗਈ ਹੈ।
ਹਾਂਜੀ, 15 ਕਿਲੋ ਮੰਨ ਕੇ ਚੱਲੋ।
ਠੀਕ ਹੈ, ਟੀਕਾ ਵਗੈਰਾ ਜ਼ਿਆਦਾ ਜਿਹੜਾ ਲੱਗਿਆ ਵਾ?
ਨਹੀਂ, ਟੀਕਾ ਤਾਂ ਬਾਈ ਯਾਦ ਨਹੀਂ ਯਾਰ, ਆਪਾਂ ਐਵੇਂ ਝੂਠ ਮਾਰ ਗਏ ਨਾ, ਆਪਣੀ ਘਰ ਦੀ ਕੱਟੀ ਹੈ।
ਠੀਕ ਹੈ, ਇੰਨਾ ਧਿਆਨ ਨਹੀਂ ਕਰਨਾ ਡਾਕਟਰ, ਟੀਕਾ ਭਰ ਜਾ ਬਸ।
ਹਾਂਜੀ ਹਾਂਜੀ ਬਾਈ ਬਾਈ।
ਠੀਕ ਹੈ, ਤੇ ਥੋੜੀ ਉਮਰ 'ਚ ਥੋੜੀ ਵੱਡੀ ਹੋ ਕੇ ਬਣੀ ਆ ਹਨਾ?
ਹਾਂ, ਬਾਹਲੀ ਵੱਡੀ ਨਹੀਂ ਬਾਈ, ਠੀਕ ਹੀ ਆ।
ਲਗਭਗ 3.5 ਸਾਲ ਉਮਰ ਹੈਗੀ ਆ ਕੱਟੀ ਦੇ ਨਾ।
ਹਾਂ, ਹੈਗੀ ਇੰਨੀ ਕੁ ਬਾਈ।
ਠੀਕ ਹੈ, ਮੁੱਲ ਵਾੜੀ ਇਹਦਾ ਕੀ ਰੱਖਿਆ ਆਪਾਂ?
ਸਾਡੇ ਮੁੱਲ ਵਾੜੀ ਆਪਾਂ ਬਾਈ ਫੋਨ ਤੇ ਕਰ ਦਾਂਗੇ।
ਜਮਾਂ ਚੀਜ਼ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ।
ਹਾਂਜੀ ਹਾਂਜੀ, ਮਾਨ ਤਾਨ ਪੂਰਾ ਕਰਾਂਗੇ।
ਕੋਈ ਭਾਰ ਭੂਰ ਵਾਲੀ ਸ਼ਿਕਾਇਤ ਤਾਂ ਨਹੀਂ ਕੋਈ?
ਨਾ ਬਾਈ, ਕੋਈ ਆਪਣੀ ਗਾਰੰਟੀ ਆ ਬਾਈ, ਕੋਈ ਨਹੀਂ।
ਤੋਰੀ ਵਾਰ ਨੂੰ। ਸੁਬਰਤ ਸਿੰਘ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਰਾਜੀ ਸਮੀ ਪਲੀ ਵੀ, ਤੇ ਬਾਕੀ ਵਜਨ ਵੀ ਤੂੰ ਚੰਗਾ ਝੋਟੀ ਦੇ ਵਿੱਚ। ਪਲੂਣ ਪਹਿਲਾ ਸੂਆ ਸੂਰੀ ਆ, ਸੂਣ ਦੇ ਵਿੱਚ ਅੱਜ ਇਹਦੇ 5-6 ਦਿਨ ਬਾਕੀ ਪਏ ਹੈਗੇ। ਸੋ ਕੁਆਲਿਟੀ ਵਗੈਰਾ ਚੈੱਕ ਕਰੋ, ਨਿੱਕਾ ਨਿੱਕਾ ਸਿੰਗ, ਮੁੰਦਰ ਵਰਗਾ ਸਿੰਗ ਹੈ ਜਮਾ, ਥੋੜਾ ਜਿਹਾ ਮੱਥੇ ਤੇ ਬੱਲਾਪਣ ਹੈਗਾ ਤੇ ਕੁੰਡੇ ਸਿੰਗ ਦੀ। ਤੇ ਬਾਕੀ ਥਣਾਂ ਦੀ ਗੱਲ ਕਰੀਏ, ਪੂਰਾ ਸਾਫ ਸੁਥਰਾ ਹਵਾਨਾ, ਥਣ ਚਾਰੇ ਨਿਖਣਵੇਂ, ਸਾਫ ਸੁਥਰੇ ਵਿੱਚ ਹੀ। ਤੇ ਸੋ ਲੇਵਾ ਵਗੈਰਾ ਦੇਖੋ, ਹਲੇ ਇਹਦਾ ਸੂਣ ਦੇ ਵਿੱਚ ਇੱਕ ਹਫਤਾ ਕਰਮ ਵਾਲੇ ਦਾ ਬਾਕੀ ਪਿਆ। ਤੇ ਬਾਈ ਜੀ ਦੁੱਧ ਦਾ ਅੰਦਾਜ਼ਾ ਹੈ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਾਈ ਆਪਾਂ ਕਹਿੰਦੇ ਕਿ ਪਹਿਲਾਂ ਆਪਾਂ ਝੋਟੀ ਵੇਚੀ ਬਾਈ, ਉਹਨੇ 12 ਪਲੱਸ ਦਿੱਤਾ ਪਹਿਲਾਂ ਹੀ।
ਉਸੇ ਮੱਝ ਦੀ ਧੀ ਨੇ।
ਹਾਂਜੀ।
ਠੀਕ ਹੈ, ਇਹ ਤੋਂ ਅੰਦਾਜ਼ਾ ਲਾ ਸਕੇ ਵੀ 11-12 ਵਾਲੀ ਹੈਗੀ ਹੈ ਜਮਾਂ।
ਹਾਂ ਬਾਈ, ਮੌਜ ਨਾਲ ਬਾਈ, ਪੂਰੀ ਠੰਡੀ ਸੀ ਦਾ, ਕੋਈ ਆਈ ਨਹੀਂ, ਜਿਵੇਂ ਮਰਜ਼ੀ ਜਿੱਧਰ ਦੀ ਆਏ ਨਹੀਂ, ਮਗਰ ਦੀ ਮੂੰਹ ਸਿੱਧਾ ਆਏ ਨਹੀਂ ਬਾਈ, ਲੱਤ ਚੱਕ ਦੀ।
ਠੀਕ ਹੈ, ਹੱਥ ਝੋਟੀ ਜਿਵੇਂ ਮਰਜ਼ੀ ਫਿਰ ਚੱਲੋ।
ਮੈਂ ਕਹਿੰਦਾ ਬਾਈ ਜਿਵੇਂ ਮਰਜ਼ੀ ਭੋਰਾ ਵੀ ਨਹੀਂ।
ਠੀਕ ਹੈ, ਵੀ ਸ਼ਾਂਤ ਸੁਭਾਅ ਦੀ ਹੈ ਹਨਾ, ਮੇਨ ਗੱਲ ਦਾ ਕੋਈ ਇਹ ਨਹੀਂ ਗੱਲ ਵੀ ਪਲੂਣ ਸੂਣ ਵਾਲੀ ਆ ਵੀ ਆਪਾਂ ਪਹਿਲਾਂ ਲੱਤਾਂ ਮਾਰਨ ਲੱਗ ਜੂ ਹਨਾ।
ਹਾਂ ਹਾਂ, ਪੂਰੀ ਠੰਡੇ ਸੁਭਾਅ ਦੀ। ਨਾ ਨਾ ਬਾਈ।
ਠੀਕ ਹੈ, ਸੋ ਬਟਨ ਵਾਲੀ ਝੋਟੀ ਆ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਨੰਬਰ ਬੋਲ ਦੀਂ ਵੀਰ ਦੁਬਾਰੇ ਆਪਣਾ ਇੱਕ ਵਾਰੀ।
ਨੰਬਰ ਬਾਈ 75298 45698, ਇੱਕ ਜੀ 98557 98142।
ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।